ਵੀ ਉਹਨਾਂ ਨੂੰ thank you ਕਹੋ ਕਿ ਤੁਸੀਂ ਵਰੁਣ ਨੂੰ ਮਿਲੇ ਸੀ ਖਾਲਸਾ ਕਾਲਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਇੱਧਰ ਵੇਖੋ ਪਹਿਲਾਂ, ਇੱਧਰ ਦੇ ਦਰਸ਼ਨ ਦੀਦਾਰੇ ਕਰੋ। ਇਹ ਪਿੰਨੀਆਂ ਸਿਆਲ ਦੀਆਂ ਤੇ ਅਲਸੀ, ਸੌਰੀ, ਸਿਆਲ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਵਿੱਚ ਛੋਲੇ ਤੇ
ਡਰਾਈ ਫਰੂਟ।
ਡਰਾਈ ਫਰੂਟ। ਇਹ ਭਾਜੀ ਛਕ ਰਹੇ ਨੇ। 4:30 ਹੋ ਗਏ ਨੇ, ਆਪਣੇ ਆਪ ਕੀਰਤਨ ਸ਼ੁਰੂ ਹੋ ਗਿਆ ਆ ਤੇ ਦਰਬਾਰ ਸਾਹਿਬ ਤੋਂ ਕੀਰਤਨ ਆਂਦਾ ਤੇ ਉਹ ਸ਼ੁਰੂ ਹੋ ਗਿਆ ਆ। ਭਾਜੀ ਨੂੰ ਕਿਹਾ ਸੀਗਾ ਖਾਣਾ ਖਾ ਲਓ ਤੇ ਭਾਜੀ ਕਹਿੰਦੇ ਕਿ ਵੀ ਨਹੀਂ, ਮੈਂ ਬਾਅਦ ਚ ਛਕਦਾ, ਪਹਿਲਾਂ ਤੁਸੀਂ ਬਣਾਓ। ਸੋ ਅੱਜ ਜਿਹੜੀ ਆ ਸਪੈਸ਼ਲ ਡਿਸ਼ ਬਣਨ ਜਾ ਰਹੀ ਆ ਤੇ ਉਹ ਸਪੈਸ਼ਲ ਡਿਸ਼ ਅੱਜ ਮੰਮੀ ਬਣਾ ਰਹੇ ਨੇ। ਡਿਸ਼ ਕੀ, ਰੋਟੀਆਂ ਹੀ, ਫੁਲਕੇ ਹੀ, ਮਤਲਬ ਕਿ ਆ ਜਾ ਕੇ ਅਸੀਂ ਫਿਰ ਫੁਲਕੇ ਹੀ ਖਾਣੇ ਨੇ। ਤੇ ਇਹ ਹੁੰਦਾ ਕਿ ਭਾਜੀ ਨੇ ਜਦੋਂ ਸਵੇਰੇ ਜਾਣਾ ਹੁੰਦਾ ਆ ਤੇ ਉਹ ਮਤ ਸੋਚੋ ਕਿ ਬੋਰਨਵੀਟੇ ਦਾ ਡੱਬਾ ਆ, ਨਹੀਂ, ਉਹ ਡੱਬਾ ਹੀ ਬੋਰਨਵੀਟੇ ਦਾ, ਪਰ ਉਹਦੇ ਵਿੱਚ ਹੈ ਹੈਲਦੀ ਚੀਜ਼ ਆ। ਇਹਦੇ ਵਿੱਚ ਘਿਓ ਰੱਖਿਆ ਜੀ, ਦੇਸੀ ਘਿਓ ਜੀ।
ਦੇਸੀ ਘਿਓ।
ਤੇ ਮੈਂ ਦੱਸ ਰਹੀ ਸੀ ਕਿ ਸਵੇਰੇ ਜਦੋਂ ਭਾਜੀ ਜਾਂਦੇ ਨੇ ਤੇ ਉਦੋਂ ਭਾਜੀ ਫੁਲਕਾ ਛਕ ਜਾਂਦੇ ਨੇ ਸਵੇਰੇ, ਉਸ ਤੋਂ ਬਾਅਦ ਨਾਲ ਜਿਹੜਾ ਫਰੂਟ ਲੈ ਜਾਂਦੇ ਨੇ ਤੇ ਹੁਣ ਆ ਕੇ ਉਹਨਾਂ ਨੇ ਛਕਣੀ ਹੁੰਦੀ ਆ। ਤੇ ਡਿਨਰ ਤੇ ਲੰਚ ਬਰੰਚ ਸਾਰਾ ਇਕੱਠਾ ਹੀ ਚੱਲਦਾ ਉਹਨਾਂ ਦਾ। ਇਸ ਕਰਕੇ ਫਿਰ ਜਦੋਂ ਭਾਜੀ ਆ ਕੇ ਛਕਦੇ ਨੇ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੀ ਉਹਨਾਂ ਨੂੰ ਜਿਹੜੀ ਹੈ ਵਧੀਆ ਤੋਂ ਵਧੀਆ ਚੀਜ਼ ਖਵਾਈਏ। ਜ਼ਿਆਦਾਤਰ ਤੇ ਜਿਹੜੀ ਸਬਜ਼ੀ ਬਣੀ ਹੁੰਦੀ ਹੈ ਸਵੇਰ ਦੀ, ਉਸੇ ਨਾਲ ਫੁਲਕਾ ਛਕ ਲੈਂਦੇ ਨੇ, ਪਰ ਅੱਜ ਕੁਛ ਵਧੀਆ ਜਿਹੀ ਚੀਜ਼
ਸਬਜ਼ੀ ਤਾਜ਼ੀ ਬਣਦੀ ਹੈ ਉਹਨਾਂ ਦੇ ਆਉਣ ਤੇ।
ਹਾਂਜੀ, ਹਾਂਜੀ, ਉਹ ਸਵੇਰੇ ਬਣ ਜਾਂਦੀ ਹੈ, ਮਤਲਬ ਕਿ ਚਲੋ 2:30-3 ਵਜੇ ਨਾਲ ਤੁਸੀਂ ਬਣਾ ਲੈਂਦੇ ਹੋ। ਹਾਂਜੀ।
ਤਾਜ਼ੀ ਸਬਜ਼ੀ, ਤਾਜ਼ਾ ਫੁਲਕਾ ਤੇ ਬਣਾ ਕੇ ਦੇਈਦਾ ਵੀ ਚਲੋ ਸਵੇਰੇ ਖਾ
ਬਣਾਉਣਾ ਦੇਣਾ ਵੀ ਚਾਹੀਦਾ ਆ, ਘਰ ਦਾ ਮੁਖੀ ਸਾਡੇ। ਤੇ ਚਲੋ, ਤੁਸੀਂ ਵੀ ਮੁਖੀ ਹੋ ਤੇ ਉਹ ਵੀ ਮੁਖੀ ਨੇ। ਹੁਣ ਦੇਖ ਲਿਓ ਕਿਹੜੇ ਮੁਖੀ ਨੂੰ ਜ਼ਿਆਦਾ ਪਹਿਲਾਂ ਲੋੜ ਹੈ, ਤੇ ਇਹ ਵਾਲੇ ਮੁਖੀ ਨੂੰ ਕਿ ਉਹ ਵਾਲੇ ਮੁਖੀ ਨੂੰ?
ਦੋਵੇਂ ਮੁਖੀ ਟਾਈਮ ਨਾਲ ਹੀ ਖਾ ਲੈਂਦੇ।
ਦੋਵੇਂ ਮੁਖੀ ਟਾਈਮ ਨਾਲ ਹੀ ਖਾ ਲੈਂਦੇ ਨੇ। ਤੇ ਮੰਮ ਜੀ ਦੇ ਆਪਣੀ ਸਵੇਰੇ 6:30 ਫੁਲਕਾ ਲਾਹ ਲੈਂਦੇ ਨੇ, ਜੇ ਮਤਲਬ ਕਿ ਕੋਈ ਲੇਟ ਹੋਵੇ ਤੇ ਉਹਨਾਂ ਨੇ ਆਪਣੀ ਮਿੱਸੀਆਂ ਲਾਹ ਕੇ ਦੋ ਛਕ ਲੈਣੀਆਂ ਹੁੰਦੀਆਂ ਨੇ। ਤੇ ਬਾਕੀ ਜਿਹੜੇ ਆ ਉਹ ਫਿਰ 7:30 ਵਜੇ ਤੋਂ ਬਾਅਦ ਛਕਦੇ ਨੇ। ਭਾਬੀ ਜੀ ਨੇ ਸਾਰੇ ਫੁਲਕੇ ਲਾਹ ਕੇ ਤੇ ਫਿਰ ਛਕਣੀ ਹੁੰਦੀ ਆ। ਤੇ ਮੰਮ ਜੀ ਆਪਣੀ ਪਹਿਲਾਂ ਲਾਹ ਕੇ ਛਕ ਲੈਂਦੇ ਨੇ ਜੇ ਕੋਈ ਲੇਟ ਹੋਵੇ ਤਾਂ। ਸੰਡੇ ਵਾਲੇ ਦਿਨ ਵੀ ਮੰਮ ਜੀ ਪਹਿਲਾਂ ਹੀ ਮਤਲਬ ਕਿ ਆਪਣਾ ਕਰ ਲੈਂਦੇ ਨੇ ਖਾਜਾ ਭੂਜਾ ਤਿਆਰ। ਬਾਕੀ ਜਿਹੜੇ ਆ ਉਹ 10 ਵਜੇ ਸ਼ੁਰੂ ਹੁੰਦੇ ਨੇ। ਸੋ ਇੱਧਰ ਜਿਹੜੇ ਆ ਦਰਬਾਰ ਸਾਹਿਬ ਦਾ ਕੀਰਤਨ ਆ ਰਿਹਾ। ਇੱਧਰ ਸਾਵਲਜੋਤ ਤੇ ਪ੍ਰਤਾਪ ਭਾਜੀ ਲੱਗੇ ਨੇ ਗੱਲੀਂ ਬਾਤੀਂ, ਤੇ ਭਾਬੀ ਜੀ ਜਿਹੜੇ ਆ ਉਹ ਆਪਣੀ ਸਹੇਲੀ ਨਾਲ ਗੱਲਾਂ ਬਾਤਾਂ ਕਰ ਰਹੇ ਨੇ ਪਿਛਲੇ ਕਮਰੇ 'ਚ। ਉਹਨਾਂ ਦੇ ਵੀ ਮੈਂ ਤੁਹਾਨੂੰ ਜ਼ਰਾ ਦਰਸ਼ਨ ਕਰਾਵਾਂ ਉਹ ਮੈਡਮ ਦੇ। ਉਹਨਾਂ ਨੇ ਅੱਜ, ਕੀ ਕਹਿੰਦੇ, ਉਹਨਾਂ ਦੀ ਜਿਹੜੀ ਫਰੈਂਡ ਆ, ਉਹਨਾਂ ਨੇ ਜਦੋਂ ਵੀ ਕਾਲ ਕਰਨੀ ਹੁੰਦੀ ਆ, ਉਹਨਾਂ ਨੇ ਉਦੋਂ ਕਾਲ ਕਰਨੀ ਹੁੰਦੀ ਆ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਸਭ ਤੇ ਕਿਰਪਾ ਕਰਿਓ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖਿਓ ਮਹਾਰਾਜ, ਸੁਮੱਤ ਬਖਸ਼ਿਓ। ਤੇ ਆ ਜੇ, ਆ ਜੇ ਭੈਣ ਜੀ, ਇਹਨਾਂ ਦੇ ਕਰੋ ਦਰਸ਼ਨ ਮੈਡਮ ਜੀ ਦੇ। ਇਹ ਆਏ ਨੇ ਵਿਆਹ ਤੋਂ ਤੇ ਇਹ ਪਿੱਛੇ ਆਪਣੀ ਸਹੇਲੀ ਨਾਲ ਗੱਲਾਂ ਬਾਤਾਂ ਕਰ ਰਹੇ ਸੀਗੇ। ਹਾਂਜੀ।
ਅੱਛਾ, ਹਾਏ ਹਾਏ, ਮੂਲੀਆਂ ਦੀ ਸਮੈਲ ਆਉਣ ਡਈ। ਮੈਂ ਸੋਚਣ ਡਈ ਕਿ ਇੰਨੀ ਗੰਦੀ ਸਮੈਲ। ਹਾਂਜੀ, ਮੇਰੀ ਫਰੈਂਡ ਦਾ ਫੋਨ ਆਇਆ ਸੀ ਬੜੇ ਦਿਨਾਂ ਬਾਅਦ, ਤੇ ਮੈਂ ਕਿਹਾ ਕਿ ਮੈਂ ਹੁਣ ਫਿਰ ਗੱਲ ਕਰ ਹੀ ਲਵਾਂ। ਉਹੀ ਉਹਨੇ ਮੈਨੂੰ ਫੋਨ ਕਰਤਾ, ਕਹਿੰਦੀ ਜਾ ਜਾ ਕੇ ਭੈਣੇ ਆਪਣਾ ਟੱਬਰ ਸਾਂਭ ਲਾ, ਉਹਨਾਂ ਨੇ ਕਹਿਣਾ ਅਸੀਂ ਆਏ ਰੋਟੀ ਖਾਣੀ ਆ ਤੇ ਇਹ ਗੱਲਾਂ ਕਰਨ ਡਈ ਆ। ਮੈਂ ਵਾਕਿਆ ਮੈਂ ਕਿਹਾ ਵੇਖ ਲੈ ਮੇਰੀ ਕਿੰਨੀ ਅਹਿਮੀਅਤ ਹੈ ਕਿ ਸਾਰੇ ਜਣੇ ਮੈਨੂੰ ਵੇਖਣ ਆਉਣ ਡੇ ਵੀ ਅੱਜ ਰਸੋਈ 'ਚ ਨਹੀਂ ਹੈਗੀ, ਕਿੱਥੇ ਗਈ ਆ। ਤੇ ਮੈਂ ਕਿਹਾ ਮੈਨੂੰ ਭਾਈ ਚੌਂਕੇ ਚੜ੍ਹਨਾ ਪੈਣਾ, ਮੈਨੂੰ ਜਾਣ ਦੇ ਹੁਣ।
ਚੌਂਕੇ ਤੇ ਅਸੀਂ ਕਦੋਂ ਦਾ ਚੜ੍ਹਾਤਾ ਸੀ।
ਨਹੀਂ, ਫਿਰ ਚਾਹ ਟਾਈਮ ਹੁੰਦਾ ਨਾ, ਸ਼ਾਮੀਂ 4 ਵਜੇ ਫਿਰ ਚੜ੍ਹਨਾ ਹੁੰਦਾ ਨਾ ਚੌਂਕੇ।
ਠੀਕ ਹੈ ਜੀ, ਚਲੋ ਆ ਜਾਓ ਹੁਣ।
ਕਿਵੇਂ ਰਿਹਾ ਅੱਜ ਦਾ ਦਿਨ?
ਅੱਜ ਦਾ ਦਿਨ ਤੁਹਾਨੂੰ ਪਤਾ ਹੀ ਹੈ, ਦਿਨ ਤੇ ਸਾਰੇ ਵਧੀਆ ਨਿਕਲਦੇ ਨੇ। ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਚਾਹੀਦੀ ਹੈ। ਧੰਨ ਧੰਨ ਸ਼੍ਰੀ ਰਾਮਦਾਸ, ਦੇਖ ਲਓ ਮਹਾਰਾਜ ਨੇ ਕਿਰਪਾ ਕੀਤੀ ਹੈ ਨਾ।
ਜੀ ਕਾ
ਨਿਸਤਾਰਾ, ਵਾਕਈ ਜੀ, ਗੁਰੂ ਕੇ ਚਰਨ ਜੀ ਕਾ ਨਿਸਤਾਰਾ। ਤੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਈ ਜਾਓ, ਆਈ ਜਾਓ।
ਆਈ ਜਾਓ, ਚੌਂਕੇ ਚੜ੍ਹੋ।
ਆਈ ਜਾਓ, ਚੌਂਕੇ ਚੜ੍ਹੀ ਜਾਓ। ਤੇ
ਵਿਆਹ ਖਾ ਕੇ ਸੁਸਤੀ ਪੈ ਗਈ ਹੈ।
ਵਿਆਹ ਮੈਨੂੰ ਲੱਗਦਾ ਰੱਜ ਕੇ ਖਾਧਾ ਹੋਣਾ, ਤਾਂਹੀਓ ਸੁਸਤੀ ਪੈ ਗਈ ਹੈ।
ਖਾਣਾ ਵੀ ਨਹੀਂ ਖਾ ਕੇ ਆਏ ਅਸੀਂ ਤਾਂ ਅਜੇ, ਤੇ ਉਹਨਾਂ ਨੇ ਲਾਵਾਂ ਕਰਨੀਆਂ ਸੀ, ਉਹ ਜਿਹੜਾ ਬੇਦੀ ਕਿ ਵੇਦੀ? ਬੇਦੀ। ਬੀ ਤੋਂ ਕਿ ਬੀ ਤੋਂ? ਬੀ ਤੋਂ। ਬੇਦੀ ਦੇ ਨਾਲ ਲਾਵਾਂ ਕਰਨੀਆਂ ਉਹਨਾਂ ਨੇ, ਅਜੇ ਆਪਣਾ ਸੈਟਅਪ ਵਗੈਰਾ ਲਾਇਆ ਸੀ ਉਹਨਾਂ ਨੇ।
ਅੱਛਾ ਜੀ।
ਤੇ ਪੰਡਤ ਜੀ ਬੈਠੇ ਸੀ।
ਅੱਛਾ ਜੀ।
ਤੇ ਅਸੀਂ ਪਹਿਲਾਂ ਹੀ, ਅਸੀਂ ਤੁਹਾਡੇ ਕਰਕੇ ਭਈ ਪਹਿਲਾਂ ਤੁਹਾਡਾ ਹੀ ਖਾਣਾ ਤੇ ਨਹੀਂ ਖਾ ਕੇ ਆਏ, ਬਾਕੀ
ਤੇ ਤੁਸੀਂ ਕਰਕੇ ਆਣਾ ਸੀਗਾ, ਅਸੀਂ ਕਿਹੜਾ ਇੱਥੇ ਕੀ ਕਹਿੰਦੇ ਉਹਨੂੰ।
ਲੋੜ ਹੀ ਨਹੀਂ ਸੀ ਖਾਣ ਦੀ, ਖਾ ਕੇ ਕੀ ਆਉਣਾ ਸੀ।
ਅੱਛਾ ਜੀ।
ਲੋੜ ਹੀ ਨਹੀਂ ਸੀ ਖਾਣ ਦੀ। ਹੋਰ ਸੁਣਾਓ?
ਹੋਰ ਬਸ ਵਧੀਆ ਆ। ਇੱਧਰ ਮੰਮੀ ਜੀ ਨੇ ਆਪਣਾ ਜੁਗਾੜ ਕੋਈ ਲਾ ਲਿਆ ਆ। ਮਾਤਾ ਜੀ, ਕਿੱਧਰ ਕੀ ਕੀਤਾ, ਦੱਸੋ?
ਅਸੀਂ ਜੀ ਗਰਮ ਪਾਣੀ ਕਰ ਲਿਆ ਆ।
ਵਾਹਿਗੁਰੂ।
1.5 ਕੌਲੀ ਆਟੇ ਦੀ ਪਾ ਲਈ ਹੈ, ਪਾਣੀ ਮਿਣ ਕੇ ਪਾਉਣ ਲੱਗੀ।
ਕਿਹੜਾ ਆਟਾ ਪਾਇਆ?
ਆਟਾ ਬਾਜਰੇ ਦਾ।
ਅੱਛਾ।
ਅੱਜ ਬਣਨੀ ਆ ਬਾਜਰੇ ਦੀ ਮੂਲੀ ਵਾਲੀ ਰੋਟੀ।
ਤੇ ਇਹ ਮੰਮੀ ਜੀ ਨੇ ਮੂਲੀ ਵਾਲਾ ਪਾਣੀ ਜਿਹੜਾ ਗਰਮ ਕੀਤਾ ਆ।
ਕੀਤਾ ਵੀ ਅਸੀਂ ਪਾਣੀ ਨਹੀਂ ਸੁੱਟਣਾ, ਅਸੀਂ ਇਹੋ ਹੀ ਪਾਣੀ ਵਿੱਚ ਪਾਉਣਾ ਆ ਤੇ ਇਹਦੇ ਨਾਲ ਹੀ ਜਿਹੜਾ ਆਟਾ ਡੋ ਜਿਹੜਾ ਬਣਨਾ ਚਾਹੀਦਾ ਆ। ਉਹਦੇ ਨਾਲ ਬਹੁਤ ਵਧੀਆ
ਪਾਣੀ ਜਿਹੜਾ ਰਿੱਝਦਾ ਰਿੱਝਦਾ ਪਾਓ, ਫਿਰ ਜਿਹੜੀ ਆ ਰੋਟੀ ਬਹੁਤ ਵਧੀਆ ਬਣ ਜਾਂਦੀ ਆ ਆਟੇ ਦੇ ਵਿੱਚ। ਉਹ ਪਾ ਲਿਆ ਵਿੱਚ ਧਨੀਆ, ਮੇਥੀ?
ਤੁਸੀਂ ਬੋਲੀ ਜਾਇਓ ਭਾਬੀ ਜੀ, ਤਾਂ ਕਿਉਂਕਿ ਤੁਹਾਨੂੰ ਪਤਾ ਮੰਮੀ ਜੀ ਜਿਹੜੇ ਆ ਭੁੱਲ ਜਾਂਦੇ ਆ ਵਿੱਚੋਂ, ਕਈ ਚੀਜ਼ਾਂ ਛੱਡ ਜਾਂਦੇ ਆ।
ਨਹੀਂ ਪੁੱਤ, ਨਹੀਂ, ਅਜੇ ਨਹੀਂ ਪਾਇਆ, ਅਜੇ ਤਾਂ ਮੂਲੀ ਲੱਗੀ ਪਾਉਣ।
ਅਜੇ ਮੂਲੀ ਲਓ ਜੀ, ਇਹ ਮੂਲੀਆਂ ਪਾਤੀਆਂ ਆ।
ਹਾਂ, ਮੂਲੀ ਪਾਉਣ।
ਕਹਿੰਦੇ ਤੂੰ ਬੋਲ।
ਮੰਮੀ ਕਹਿੰਦੇ ਤੂੰ ਬੋਲ।
ਮੈਨੂੰ ਮੇਥੀ ਧਨੀਆ ਦੇ ਕਹਿੰਦੇ।
ਅੱਛਾ।
ਇਹ ਮੂਲੀਆਂ ਕ੍ਰਸ਼ ਕਰਕੇ, ਲਾਲ ਰੰਗ ਦੀਆਂ ਮੂਲੀਆਂ।
ਇਹ ਪਾ ਲਈਆਂ ਨੇ ਵਿੱਚ।
ਇਹ ਘਰ ਦੀਆਂ ਮੂਲੀਆਂ ਜੇ।
ਉੱਥੇ ਮੇਥੀ ਤੇ ਪਿਆ ਧਨੀਆ ਪੁੱਤ।
ਹਾਂਜੀ, ਵਿੱਚ ਪਾਵਾਂਗੇ ਅਸੀਂ ਮੇਥੀ ਤੇ ਧਨੀਆ।
ਹਾਂ।
ਹਾਂਜੀ।
ਤੇ ਅਦਰਕ ਵੀ।
ਅਦਰਕ ਵੀ।
ਅਦਰਕ ਵੀ, ਉਹ ਅਦਰਕ ਹਰੀ ਮਿਰਚ ਜਿਹੜਾ ਚੰਗੀ ਦੋਵੇਂ ਇਕੱਠੇ ਕੁੱਟੇ ਆ, ਉਹ ਵਾਲੀ ਪਾਇਓ।
ਠੀਕ ਆ।
ਕਿਉਂਕਿ ਮਿਰਚ ਵੀ ਵਿੱਚ ਹੋਵੇ ਥੋੜ੍ਹੀ ਜਿਹੀ ਤੇ ਮਜ਼ਾ ਵੀ ਆਂਦਾ ਆ। ਮੂਲੀ ਥੋੜ੍ਹੀ ਜਿਹੀ ਹੋਰ ਪਾਓ ਮੰਮੀ ਜੀ।
ਨਹੀਂ, ਬੜੀ ਮੂਲੀ।
ਨਹੀਂ, ਥੋੜ੍ਹੀ ਜਿਹੀ ਹੋਰ ਪਾਓ ਪਲੀਜ਼, ਦੇਖ ਲਓ।
ਸਵੇਰੇ ਬਣਾਓ ਤਾਂ ਵੀ।
ਨਹੀਂ ਮੰਮੀ ਜੀ, ਮਜ਼ਾ ਨਹੀਂ ਆਉਣਾ ਫਿਰ।
ਆ ਜਾਣਾ ਮਜ਼ਾ, ਮਜ਼ਾ ਕਿਉਂ ਨਹੀਂ ਆਉਣਾ, ਬੜਾ ਕੁਛ ਪੈਣਾ।
ਇਹ ਆ ਜੀ ਅਦਰਕ, ਹਰੀ ਮਿਰਚ ਤੇ ਲਸਣ, ਸਾਰੀ ਚੀਜ਼ਾਂ ਮਿਕਸ ਆ।
ਇਹ ਪਾਓ ਥੋੜ੍ਹਾ ਜਿਹਾ ਹੋਰ।
ਹਾਏ, ਬਹੁਤ ਜ਼ਿਆਦਾ ਮਿਰਚ ਹੋ ਜਾਣੀ ਫਿਰ।
ਨਹੀਂ ਭਾਬੀ ਜੀ, ਨਹੀਂ ਹੁੰਦੀ, ਮਜ਼ਾ ਆਊਗਾ।
ਠੀਕ।
ਤੁਸੀਂ ਤੇ ਥੋੜ੍ਹੇ ਥੋੜ੍ਹੇ ਗਿਣ ਮਿਣ ਕੇ ਪਾਉਂਦੇ ਹੋ।
ਅਦਰਕ, ਲਸਣ ਤੇ
ਇਹ ਪੈ ਗਿਆ ਜੀ ਲੂਣ।
1 ਚਮਚ ਲੂਣ।
ਹਾਂ, 1 ਚਮਚ ਲੂਣ, 1 ਚਮਚ ਜੀਰਾ।
1 ਚਮਚ ਜੀਰਾ।
ਜੀਰਾ। ਅੱਛਾ ਜੀ। 1 ਚਮਚੀ ਜਵੈਣ।
1 ਚਮਚ ਅਜਵੈਣ।
ਅਜਵੈਣ, ਜਵੈਣ ਨਿਕਲੇ ਤੇ।
ਉਹ
ਆਹ ਵੇਖੋ ਜੀ, 1 ਚਮਚ ਜਵੈਣ।
ਅੱਛਾ ਜੀ।
ਹਾਂਜੀ।
ਠੀਕ ਹੈ ਮੈਮ।
1 ਚਮਚ ਗਰਮ ਮਸਾਲਾ।
ਗਰਮ ਮਸਾਲਾ ਜੀ, ਚੱਲ ਗਿਆ।
ਹਾਂਜੀ। ਤੇ ਹਲਦੀ, 1 ਚਮਚੀ ਹਲਦੀ।
ਹਲਦੀ ਕਿਉਂ?
ਰੰਗ ਵਾਸਤੇ। ਅੱਛਾ। ਚੰਗੀ ਹੁੰਦੀ ਹੈ ਹੱਡੀਆਂ ਵਾਸਤੇ, ਹੱਡੀਆਂ ਵਾਸਤੇ ਵੀ, ਓਦਾਂ ਵੀ ਐਂਟੀਬਾਇਓਟਿਕ ਹੈ ਇਹ, ਬਹੁਤ ਵਧੀਆ ਚੀਜ਼ ਹੈ, ਪਾਉਣੀ ਚਾਹੀਦੀ ਹੈ। ਆਹ ਮਿਰਚ ਲਾਲ ਥੋੜ੍ਹੀ ਜਿਹੀ ਸਵਾਦ ਵਾਸਤੇ।
ਹਾਏ, ਨਾ ਮਿਰਚ ਪਾਓ ਇੰਨੀ।
ਥੋੜ੍ਹੀ ਪਾਈ ਪੁੱਤ, ਮਾੜੀ ਜਿਹੀ ਪਾਈ ਹੈ। ਹੁਣ ਤੂੰ ਮੈਨੂੰ ਦੇ ਦੇ ਧਨੀਆ ਤੇ
ਮੇਥੀ, ਪਾਲਕ।
ਹਾਂ, ਸਭ ਕੁਝ ਦੇ ਦੇ।
ਸਰੋਂ।
ਸਭ ਕੁਝ।
ਬਾਥੂ।
ਸਰੋਂ ਆਦੀ ਹੋ ਗਈ ਆ।
ਬਾਥੂ ਹੈ ਜੀ, ਆ ਗਿਆ ਜੀ ਹਰਾ ਹਰਾ ਮਟੀਰੀਅਲ।
ਇਹ ਤਾਂ ਸਿਆਲ ਦੀ ਰੋਟੀ 'ਚ ਬਹੁਤ ਜ਼ਰੂਰੀ ਆ, ਸਾਰਿਆਂ ਨੂੰ।
ਕੀ ਕੀ ਪਾਇਆ ਤੁਸੀਂ?
ਜੋ ਲੱਭਿਆ ਪਾ ਤਾ।
ਅੱਛਾ ਜੀ, ਇਹਨਾਂ ਨੂੰ ਵੀ ਕਹਿ ਦਈਏ ਫਿਰ ਜੋ ਲੱਭਿਆ ਪਾ ਲਓ।
ਨਹੀਂ, ਧਨੀਆ ਆ ਤੇ
ਧਨੀਆ ਪਾ ਲਓ, ਮੇਥੀ ਪਾ ਲਓ, ਮੇਥਰੇ ਪਾ ਲਓ, ਸਾਡੇ ਕੋਲ ਤੇ ਬਹੁਤ ਕੁਝ ਪਿਆ ਨਾ।
ਅੱਛਾ ਜੀ।
ਅਸੀਂ ਆਹ ਤਾਂ ਵੈਸੇ ਧਨੀਆ ਹੀ ਆ।
ਆਹ ਧਨੀਆ ਆ ਜੀ, ਆਹ ਤੁਸੀਂ ਦੇਖ ਸਕਦੇ ਪੱਤੇ ਧਨੀਏ ਦੇ ਨੇ, ਇਹ ਧਨੀਆ ਆ।
ਚਲੋ ਜੀ।
ਤੇ ਹੁਣ ਪੈਣੀ ਹੈ ਵਿੱਚ ਮੇਥੀ।
ਨਹੀਂ, ਮੈਂ ਸੋਚਦੀ ਬਹੁਤ ਐ ਇੰਨਾ।
ਵਾਕਈ ਮੰਮੀ ਜੀ, ਫਿਰ ਪਤਾ ਕੀ ਹੈ?
ਬਹੁਤਾ ਜ਼ਿਆਦਾ ਹੋ ਜਾਣਾ।
ਹਾਂ, ਫਿਰ ਹਰਿਆ ਹੀ ਹਰਿਆ ਹੋ ਜਾਣਾ ਸਾਰਾ।
ਚਲੋ ਤੁਹਾਡੀ ਮਰਜ਼ੀ ਜੇ ਤੁਸੀਂ।
ਫਿਰ ਧੁੰਨੀ ਹਰੀ ਹੋ ਜਾਣੀ, ਨਹੀਂ ਤੇ ਖਾ
ਵਾਕਈ ਧੁੰਨੀ ਹਰੀ ਹੋ ਜਾਣੀ ਹੈ।
ਧੁੰਨੀ ਹਰੀ ਹੋ ਜਾਣੀ ਹੈ। ਇਹ ਠੀਕ ਹੈ।
ਹੁਣ ਕੀ ਕਰਨ ਲੱਗੇ ਹੋ?
ਸੁੱਕਾ ਆਟਾ ਥੋੜ੍ਹਾ ਜਿਹਾ ਮੈਂ ਰੱਖਿਆ ਹੈ ਕਿ ਜੇ ਥੋੜ੍ਹਾ ਲੱਗੇ ਤੁਹਾਨੂੰ ਤੇ ਤੁਸੀਂ ਪਾ ਸਕਦੇ ਆ।
ਅੱਛਾ, ਵਿੱਚ ਮਤਲਬ ਕਿ ਜੇ ਜ਼ਿਆਦਾ ਪਤਲਾ ਹੋ ਜੇ ਤੇ?
ਹਾਂ, ਪਾਣੀ ਉਬਾਲ ਕੇ ਪਾਇਆ ਨਾ ਪੂਰਾ ਇੱਕ ਕੌਲੀ।
ਅੱਛਾ ਜੀ।
ਹਾਂ, ਫਿਰ ਆਟਾ, ਫਿਰ ਰੋਟੀ ਵਧੀਆ ਬਣਦੀ ਹੈ।
ਤੇ ਆਪਣਾ ਕੀ ਕਹਿਣ ਲੱਗੀ ਸੀ?
ਹਾਂਜੀ।
ਹਾਂ। ਵਰੁਣ ਕਹਿੰਦਾ ਵੀ ਮੈਂ ਇੱਕ ਦਿਨ ਕਾਲਜ ਜਾਣ ਡਿਆ, ਉਦਣ ਅਸੀਂ ਵੀ ਅੰਮ੍ਰਿਤਸਰ ਗਏ ਸੀ ਤੇ ਅੰਮ੍ਰਿਤਸਰ ਗਏ ਤੇ ਕੋਈ ਬੱਚਾ ਸੀ, ਪਤਾ ਨਹੀਂ ਕਿਹੜੀ ਕਲਾਸ ਦਾ ਸੀ, ਕਿੱਦਾਂ, ਕਹਿੰਦਾ ਕੁਛ ਵੀ ਨਹੀਂ ਮੈਂ ਪੁੱਛਿਆ, ਮੈਨੂੰ ਫੋਨ ਕੀਤਾ। ਮੈਂ ਤੇ ਮੰਮੀ ਤੇ ਸਾਵਲ ਹੌਸਪੀਟਲ ਚਲ ਗਏ ਤੇ ਵਰੁਣ ਆਪਣੇ ਕਾਲਜ ਚਲ ਗਿਆ। ਕਹਿੰਦੇ ਪਿੱਛੋਂ ਇੱਕ ਮੁੰਡਾ ਆਇਆ ਦੌੜਾ ਦੌੜਾ, "ਭਾਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।" ਕਹਿੰਦਾ ਮੈਂ ਕਿਹਾ ਸਤਿ ਸ਼੍ਰੀ ਅਕਾਲ। ਕਹਿੰਦਾ ਮੈਂ ਨਾ ਤੁਹਾਡੇ ਵਲੌਗ ਵੇਖਦਾ ਆ ਕਿ ਬੜੇ ਵਧੀਆ ਹੁੰਦੇ ਆ, ਵੀ ਹਾਂ ਸਾਡੀ ਸਾਰੀ ਫੈਮਿਲੀ ਤੁਹਾਡੇ ਵਲੌਗ ਵੇਖਦੀ। ਕਹਿੰਦਾ ਕਿ ਮੰਮਾ ਮੈਂ ਵੀ, ਕਹਿੰਦਾ ਮੈਂ ਕਿਹਾ ਠੀਕ ਹੈ, thank you, thank you ਹੈ ਨਾ ਤੁਹਾਡਾ ਵੀ ਤੁਸੀਂ ਵੇਖਦੇ। ਤੇ ਕਹਿੰਦਾ ਕਿ ਮੇਰੇ ਬਾਅਦ ਚ ਦਿਮਾਗ 'ਚ ਆਇਆ ਵੀ ਮੈਂ ਉਹਨਾਂ ਨੂੰ ਪੁੱਛਾਂ ਕੁਛ ਵੀ। ਕਹਿੰਦਾ ਮੇਰਾ ਵੀ ਪੇਪਰ ਦੇ ਕੇ ਮੈਂ ਪਤਾ ਨਹੀਂ ਪੇਪਰ ਦੇਣ ਜਾਣ ਡਿਆ ਸੀ, ਪਤਾ ਨਹੀਂ ਬਾਹਰ ਆਉਣ ਡਿਆ ਸੀ। ਕਹਿੰਦਾ ਕਾਹਲੀ ਕਾਹਲੀ 'ਚ, ਕਹਿੰਦੇ ਕਿ ਉਹ ਮੈਂ ਤੁਹਾਨੂੰ ਗੱਡੀ 'ਚ ਆਉਂਦਿਆਂ ਰਸਤੇ 'ਚ ਵੇਖਿਆ, ਤੁਹਾਡੇ ਨਾਲ ਨਾਲ ਹੀ ਆਇਆ ਆ। ਤੇ ਵਰੁਣ ਕਹਿੰਦਾ ਵੀ ਮੈਨੂੰ ਬੜਾ ਵੀ ਖੁਸ਼ੀ ਜਿਹੀ ਹੋਈ ਹੈ ਨਾ, ਪਰ ਕਹਿੰਦਾ ਵੀ ਮੰਮਾ ਮੈਂ ਉਹਨਾਂ ਨੂੰ ਪੁੱਛਣਾ ਭੁੱਲ ਗਿਆ ਵੀ ਤੁਸੀਂ ਕਿੱਥੋਂ ਦੇ ਜੇ, ਕਿਵੇਂ ਆ। ਤੇ ਮੈਨੂੰ ਕਹਿੰਦਾ ਕਿ ਮੰਮਾ ਤੁਸੀਂ ਵਲੌਗ ਬਣਾਇਓ, ਜਿੱਦਣ ਬਣਾਓਗੇ ਨਾ, ਵੀ ਡੇਲੀ ਅਸੀਂ ਬਣਾਉਣ ਨਹੀਂ ਡਏ, ਟਾਈਮ ਨਹੀਂ ਲੱਗਣ ਡਿਆ। ਕਹਿੰਦਾ ਜਿੱਦਣ ਤੁਸੀਂ ਵਲੌਗ ਬਣਾਓਗੇ ਨਾ, ਤੁਸੀਂ ਵਿੱਚ ਉਹਨਾਂ ਦਾ ਨਾਂ ਜ਼ਰੂਰ ਬੋਲਿਓ, ਵੀ ਉਹਨਾਂ ਨੂੰ thank you ਕਿਹੋ ਕਿ ਤੁਸੀਂ ਵਰੁਣ ਨੂੰ ਮਿਲੇ ਸੀ ਖਾਲਸਾ ਕਾਲਜ। ਤੇ ਸੋ thank you ਤੁਹਾਡਾ ਕਿ ਤੁਸੀਂ ਸਾਡਾ ਵਲੌਗ ਵੇਖਦੇ ਜੇ, ਤੇ ਤੁਸੀਂ ਇਸ ਵਲੌਗ 'ਚ ਕਮੈਂਟ ਜ਼ਰੂਰ ਕਰਿਓ ਕਿ ਹੈ ਨਾ ਕਿ ਕਿੱਥੋਂ ਕਿੱਥੋਂ ਜੇ ਤੁਸੀਂ ਸਾਡੇ ਵਲੌਗ ਦੇਖਦੇ ਜੇ।
ਤੁਸੀਂ ਕਿੱਥੋਂ ਜੇ, ਹਾਂਜੀ।
ਤੇ ਵਰੁਣ ਕਹਿੰਦਾ ਫਿਰ ਮੇਰੇ ਫਰੈਂਡ ਵੀ ਪੁੱਛਣ ਡੈ ਪਏ ਵੀ ਇਹ ਕੀ ਕਹਿੰਦੇ ਸੀ, ਕੀ ਕਹਿੰਦੇ। ਕਹਿੰਦੇ ਮੈਂ ਕਿਹਾ ਉਹ ਕਹਿਣ ਡੇ ਸੀ ਤੁਹਾਡਾ ਚੈਨਲ ਹੈ। ਕਹਿੰਦੇ ਵਰੁਣ ਦੇ ਫਰੈਂਡ ਵੀ ਹੈਰਾਨ ਹੋ ਗਏ, ਕਹਿੰਦੇ ਯਾਰ ਤੁਹਾਡਾ ਚੈਨਲ ਆ? ਕਹਿੰਦਾ ਹਾਂ, ਮੰਮਾ ਦਾ ਚੈਨਲ ਹੈਗਾ ਆ, ਮੇਰੇ ਮੰਮਾ ਦਾ। ਕਹਿੰਦੇ ਫਿਰ ਉਹਨੂੰ ਮੈਂ ਦੱਸਿਆ ਕਿ ਹਾਂ ਇਹ ਵਾਲਾ ਚੈਨਲ ਆ। ਤੇ ਵਰੁਣ, ਮਤਲਬ ਵਰੁਣ ਨੇ ਵੀ ਨਹੀਂ ਕਿਸੇ ਨਾਲ ਗੱਲ ਕੀਤੀ ਕਿ ਮੰਮਾ ਦਾ ਚੈਨਲ ਹੈਗਾ ਆ। ਤੇ ਕਹਿੰਦਾ ਮੈਨੂੰ ਮੰਮਾ ਬੜੀ ਖੁਸ਼ੀ ਹੋਈ ਜਦੋਂ ਪਿੱਛੋਂ ਦੌੜ ਕੇ ਮੇਰੇ ਲਾਗੇ ਕਿ ਮੈਨੂੰ ਮਿਲਣ ਆਏ ਕਿ ਅਸੀਂ ਤੁਹਾਡੀਆਂ ਵੀਡੀਓਜ਼, ਸਾਰੀ ਫੈਮਿਲੀ ਅਸੀਂ ਵੀਡੀਓ ਤੁਹਾਡੀਆਂ ਵੇਖਦੀਆਂ, ਸਾਨੂੰ ਬੜੀਆਂ ਚੰਗੀਆਂ ਲੱਗਦੀਆਂ, ਵਧੀਆ ਹੁੰਦੀਆਂ ਆ। ਸੋ thank you ਜੀ ਤੁਹਾਡਾ, ਜੇ ਤੁਸੀਂ ਦੇਖਦੇ ਜੇ ਤੇ।
ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਹਾਂਜੀ ਮੰਮੀ ਜੀ।
ਫੋਨ ਆ ਰਿਹਾ ਕਿਸੇ ਦਾ?
ਨਹੀਂ।
ਵਾਹਿਗੁਰੂ, ਵਾਹਿਗੁਰੂ। ਮਹਾਰਾਜ ਖਾਣ ਵਾਲਿਆਂ ਨੂੰ ਤੰਦਰੁਸਤੀ ਦੇਵੀਂ ਤੇ ਆਪਣਾ ਨਾਮ ਜਪਾਵੀਂ।
ਸੁਮੱਤ ਬਖਸ਼ੀਂ।
ਸੋ ਤੇਰਾ ਨਾਮ ਧਿਆਵੇ ਤੇ ਸੁਮੱਤ ਬਖਸ਼ੀਂ ਮੇਰੀ ਧੀ ਮੇਰੇ ਨਾਲ ਦੀ ਆ, ਇਹਨੂੰ ਸੁਮੱਤ ਬਖਸ਼ੀਂ।
ਲੈ ਲਓ, ਫੇਰ ਤਾਂ ਹੋ ਗਿਆ ਕੰਮ।
ਨਾ, ਨਾ, ਅੱਜ ਨਹੀਂ ਹੋਇਆ।
ਅੱਜ ਤੇ ਦੱਸਿਆ ਹੀ ਆ ਵੀ ਇਹ ਹਮੇਸ਼ਾ ਮੇਰੇ ਨਾਲ।
ਅੱਜ ਵੀ ਨਹੀਂ ਹੋਇਆ, ਕੱਲ੍ਹ ਵੀ ਨਹੀਂ ਹੋਇਆ, ਹੈ ਨਾ? ਦੋ ਤਿੰਨ ਦਿਨ ਸੁੱਖ ਨਾਲ ਨਿਕਲ ਹੀ ਗਏ ਨੇ।
ਸੁੱਖ ਨਾਲ। ਹੁਣ ਅਸੀਂ ਬੁੱਢੇ ਹੋ ਗਏ ਆਂ, ਇਹ ਜਵਾਨਾਂ ਨੇ, ਇਹਨਾਂ ਨੂੰ ਜ਼ਿਆਦਾ ਪਤਾ ਦੁਨੀਆ
ਅਸੀਂ ਵੀ ਬੁੱਢੇ ਹੀ ਹੋਣ ਡਏ ਮੰਮੀ, ਮੈਂ ਵੀ 50 'ਚ ਪਹੁੰਚ ਗਈ ਆਂ।
ਭਾਈ ਸਾਡੇ ਹੁਣ
ਤੁਸੀਂ 80 'ਚ ਪਹੁੰਚ ਗਏ, ਅਸੀਂ 50ਵਾਂ 'ਚ ਆਉਣ ਡਏ ਆਂ।
ਉਹ ਠੀਕ ਆ, ਪਰ ਨਹੀਂ ਨਾ, ਅਸੀਂ ਨਹੀਂ ਨਾ ਰਲਦੇ ਤੁਹਾਡੇ ਨਾਲ।
ਮੈਂ ਮੱਖਣ ਕੱਢ ਲਿਆ, ਉਹ ਮਲਾਈ ਕੱਢ ਲਈ ਮੈਂ, ਬਟਰ ਵੀ ਬਣਾ ਦਈਏ ਨਾਲ, ਫੇਰ ਹੀ ਮਜ਼ਾ ਆਊਗਾ ਖਾਣ ਦਾ।
ਸਾਵਨ, ਸਾਵਨ ਨੂੰ।
ਸਾਵਨ ਨੂੰ ਖਾਸ ਕਰਕੇ ਪਸੰਦ ਹੈ। ਹੁਣ ਲੱਗੇ ਓ ਮਸ਼ੀਨ ਚਲਾਉਣ।
ਹੋਰ ਕੀ, ਅੱਗੇ ਹੈ ਪੁਰਾਣੀਆਂ ਬੁੜ੍ਹੀਆਂ ਵਿਚਾਰੀਆਂ ਨੇ ਮਧਾਣੀਆਂ ਦੇ ਨਾਲ ਕਿੰਨਾ ਕਿੰਨਾ ਚਿਰ ਹੈ ਨਾ ਦੁੱਧ ਰਿੜਕਦੇ ਰਹਿਣਾ। ਹੈਂ, ਮਤਲਬ ਹੈ ਨਾ, ਜਿਉਂ ਵਿਛਾਉਣਾ, ਕਦੀ ਉਹ ਮੱਖਣ ਆ ਜਾਣਾ, ਕਦੀ ਆਉਣਾ ਹੀ ਨਾ, ਕਦੀ ਸਾਰਾ ਸਾਰਾ ਦਿਨ ਹੀ ਨਿਕਲ ਜਾਣਾ। ਤੇ ਹੁਣ ਅੱਜ ਕੱਲ੍ਹ ਮਾਡਰਨ ਜ਼ਮਾਨਾ, ਝੱਟ ਚੂੰ ਚੜਾਕ। ਹਜੇ ਵੀ ਬੀਬੀਆਂ ਤੜਫਦੀਆਂ, ਕੰਮ ਬੜਾ ਕਰਨਾ ਪੈਂਦਾ, ਕੰਮ ਬਹੁਤ, ਸਾਰਾ ਦਿਨ ਕੰਮ ਨਹੀਂ ਮੁੱਕਦਾ। ਤੇ ਆ 1 ਮਿੰਟ ਨਹੀਂ ਲੱਗਣਾ ਮੱਖਣ ਬਣਦਿਆਂ। ਲਓ ਜੀ, ਬਣ ਗਿਆ ਕਿ ਨਹੀਂ ਮੱਖਣ? ਪਾਣੀ ਅਲੱਗ ਹੋ ਗਿਆ, ਦੁੱਧ ਅਲੱਗ ਹੋ ਗਿਆ। ਤੇ ਆ ਲਓ ਜੀ, ਝਟਪਟ ਮੱਖਣ ਬਣ ਕੇ।
ਮਿੰਟਾਂ 'ਚ ਬਣ ਗਿਆ ਜੀ।
2 ਮਿੰਟ 'ਚ ਬਣ ਗਿਆ।
ਹਾਂਜੀ। ਹਾਂ। ਚਲੋ 2.5 ਮਿੰਟ ਲਾ ਲਓ।
ਲਓ ਜੀ, ਮੱਖਣ ਬਣ ਗਿਆ ਕਿ ਨਹੀਂ?
ਤਾਂ ਵੀ ਕਹਿੰਦੇ ਕਿ ਕੰਮ ਜ਼ਿਆਦਾ। ਅੱਛਾ ਜੀ, ਠੀਕ।
ਵਿਚਾਰੀਆਂ ਥੱਕ ਜਾਂਦੀਆਂ ਸਾਰਾ ਦਿਨ।
ਉਹ ਮੈਂ ਤਾਂ ਮੰਮੀ ਜੀ ਵੱਲ ਬਣਾਈ ਨਹੀਂ ਵੀਡੀਓ, ਜਿਹੜੀ ਮੇਨ ਆਪਾਂ ਕੰਮ ਕਰਨ ਡਏ ਆਂ। ਮੰਮੀ ਜੀ, ਇਹ ਦੱਸੋ ਕਿਵੇਂ ਬਣਾਈ ਤੁਸੀਂ?
ਹਾਂ, ਬਸ ਮੈਂ ਵੇਖੋ ਜਿਹੜੀ ਏਦਾਂ ਤੁਸੀਂ ਵੇਲ ਕੇ ਵੀ ਬਣਾ ਸਕਦੇ, ਜਿਨ੍ਹਾਂ ਨੂੰ ਨਹੀਂ ਆਉਂਦਾ ਤਾਂ ਏਦਾਂ ਕਰਕੇ, ਜਿਨ੍ਹਾਂ ਨੂੰ ਨਹੀਂ ਆਉਂਦਾ ਹੱਥ ਨਾਲ ਕਰਨਾ, ਉਹ ਹਾਂ, ਉਹ ਏਦਾਂ ਕਰਕੇ ਵੇਲ ਕੇ ਵੀ ਬਣਾ ਸਕਦੇ ਆ।
ਮੈਨੂੰ ਨਹੀਂ ਆਉਂਦਾ, ਹਾਂਜੀ।
ਜਿਹੜਾ ਗਰਮ ਪਾਣੀ ਪਾ ਕੇ ਆਟਾ ਬਣਦਾ, ਡੋ ਬਣਦਾ, ਉਹਦੇ ਵਿੱਚ ਤੁਸੀਂ ਏਦਾਂ ਪੋਲਾ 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 ਉੱਤੋਂ ਕਰੀ ਜਾਣਾ।
हल्के हाथ से, हल्के हाथ से इसको बेलना है।
इधर हिंदी आ गई है, इधर हिंदी आ गई है।
ਹਿੰਦੀ ਵਾਲੇ ਕੀੜੇ ਜਾਗ ਗਏ ਆ।
ਇਹਨਾਂ ਨੂੰ ਏਦਾਂ ਤੁਸੀਂ ਹੌਲੀ ਨਾਲ ਪਰਤ ਸਕਦੇ ਆ, ਹੌਲੀ ਹੌਲੀ।
ਮੰਮੀ ਕਹਿੰਦੇ इसको ਹੌਲੀ ਸੇ ਪਰਤ सकते हैं। ਚਲੋ ਚੰਗੀ ਗੱਲ ਆ, ਸਾਰੀਆਂ ਭਾਸ਼ਾਵਾਂ ਬੋਲਣੀਆਂ ਚਾਹੀਦੀਆਂ ਨੇ।
ਬੋਲਣੀਆਂ ਚਾਹੀਦੀਆਂ, ਬਿਲਕੁਲ ਜੀ। ਮੋਦੀ ਜੀ ਕਹਿੰਦੇ ਨੇ ਰਾਸ਼ਟਰੀ ਭਾਸ਼ਾ ਬੋਲੋ। ਮੋਦੀ ਜੀ ਦਾ ਵੀ
ਸਾਡੀ ਰਾਸ਼ਟਰੀ ਭਾਸ਼ਾ ਪੰਜਾਬੀ ਹੈ, ਸਾਡੀ ਹਿੰਦੀ ਕੋਈ ਨਹੀਂ ਹੈਗੀ।
ਅਸਲ ਵਿੱਚ ਬਿਲਕੁਲ।
ਹਾਂਜੀ, ਹੁਣ ਤੁਸੀਂ ਇਹਨੂੰ ਘਿਓ ਲਾਉਣਾ ਕਿ ਨਹੀਂ ਲਾਉਣਾ?
ਨਹੀਂ ਲਾਉਣਾ, ਸੁੱਕੀਆਂ ਲਾਉਣਾ।
ਅੱਛਾ, ਸੁੱਕੀਆਂ ਲਾਣੀਆਂ ਜੀ।
ਨਹੀਂ, ਤੁਸੀਂ ਲਾ ਸਕਦੇ ਜੇ, ਕਿਉਂਕਿ ਬਾਜਰੇ ਦੀ ਰੋਟੀ ਜਿਹੜੀ ਆ ਨਾ, ਹਮੇਸ਼ਾ ਜਿਹੜੇ ਘਿਓ ਲਾ ਕੇ ਹੀ ਖਾਧੀ ਜਾਂਦੀ ਆ। ਘਿਓ ਦੇ ਨਾਲ ਹੀ ਜਿਹੜੀ ਆ ਉਹ ਡਾਈਜੈਸਟ ਹੁੰਦੀ ਆ। ਬਾਜਰੇ ਦੀ ਰੋਟੀ ਦੇ ਨਾਲ ਦੇਸੀ ਘਿਓ ਮਸਟ ਆ, ਮਸਟ।
ਅਸੀਂ ਜੀ ਇਸ ਕਰਕੇ ਨਹੀਂ ਲਾ ਰਹੇ ਕਿ ਸਾਡੀ ਰਸੋਈ ਦੇ ਵਿੱਚ ਜ਼ਿਆਦਾ ਧੂੰਆਂ ਤੇ ਉਹ ਨਾ ਹੋ ਜੇ, ਤਾਂ ਕਰਕੇ।
ਤੇ ਮੰਮੀ, ਕਿੱਥੇ ਨਿਆਣੇ ਤੇ ਖਾਂਦੇ ਜੇ ਤੁਹਾਡੀਆਂ ਪਰੌਂਠੀਆਂ, ਨਿਆਣੇ ਕਿੱਥੇ ਟਲਦੇ ਜੇ।
ਇਹ ਦਾਦੀ ਪੋਤੇ ਦੋਵੇਂ ਪਰੌਂਠੀਆਂ ਖਾਂਦੇ ਆ।
ਹਾਂ, ਤੇ ਕਹਿੰਦੇ
ਚੂਰੀ, ਚੂਰੀ ਖਾਣੇ ਵੀ, ਪਰੌਂਠੀਆਂ ਨਹੀਂ ਖਾਣੇ। ਪਰੌਂਠੀਆਂ ਤੁਹਾਡਾ ਪੁੱਤ ਕਹਿੰਦਾ ਪਰੌਂਠੀਆਂ, ਮੈਂ ਤੇ ਚੂਰੀ ਦੀ ਸ਼ੌਕੀਨ।
ਇਹ ਜੀ, ਜੇ ਤੁਹਾਨੂੰ ਦੇਖ ਲਓ, ਦਵਾ ਤਾ ਯਕੀਨ ਕਿ ਬੋਰਨਵੀਟੇ ਵਿੱਚ ਘਿਓ ਹੀ ਹੈ।
ਇਹ ਪੰਜਾਬੀਆਂ ਦਾ ਕੰਮ ਇਹੋ ਜਿਹਾ ਹੁੰਦਾ ਆ।
ਦੇਸੀ ਘਿਓ।
ਸਭ ਦਾ ਪਿਓ।
ਸਭ ਦਾ ਪਿਓ, ਦੇਸੀ ਘਿਓ।
हल्का हल्का लगाना माता जी।
ਹਾਂਜੀ, ਹਲਕਾ ਹਲਕਾ ਲਗਾਇਆ।
आप बहुत अच्छे हैं।
ਬਾਜਰੇ ਦੀ ਮੂਲੀਆਂ ਵਾਲੀ ਰੋਟੀ।
ਬਾਜਰੇ ਦਾ ਸਿੱਟਾ ਅਸਾਂ ਤਲੀ ਤੇ ਮਰੋੜਿਆ, ਬਾਜਰੇ ਦਾ ਸਿੱਟਾ। ਬਾਜਰੇ ਦੀ ਰੋਟੀ ਅਸੀਂ ਤਵੇ ਤੇ ਪਕਾ ਲਈ, ਬਾਜਰੇ ਦੀ ਰੋਟੀ। ਖਾਣ ਵਾਲੇ ਮਜ਼ੇ ਲੈਣਗੇ, ਬਹੁਤ ਸਵਾਦ ਬਣੀ ਆ ਬਾਜਰੇ ਦੀ ਰੋਟੀ। ਬਾਜਰੇ ਦੀ ਰੋਟੀ ਜਿਹੜਾ ਖਾਏਗਾ, ਵਾਕਈ ਉਂਗਲੀਆਂ ਹੀ ਚੱਟਦਾ ਰਹਿ ਜਾਏਗਾ।
ਮੈਂ ਸ਼ਾਇਦ ਕਹਿਣਾ ਜਿਹੜਾ ਖਾਏਗਾ ਉਹ ਪਛਤਾਏਗਾ।
ਨਹੀਂ, ਨਹੀਂ, ਔਰ ਉਂਗਲੀਆਂ ਹੀ ਚੱਟਦਾ ਰਹਿ ਜਾਏਗਾ ਜੀ। ਐਡੀ ਸਵਾਦ ਬਣੀ ਹੈ ਅੱਜ, ਕਿਉਂਕਿ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਈਆਂ ਨੇ, ਉਹ ਬਹੁਤ ਹੀ ਵਧੀਆ ਸਵਾਦ ਵਾਲੀਆਂ ਨੇ।
ਦਲਜੀਤ ਜੀ, ਤੁਸੀਂ ਖਾਓ, ਤੁਸੀਂ।
ਖਾ ਕੇ ਵੇਖੋ ਤੁਸੀਂ, ਬਹੁਤ ਸਵਾਦ।
ਓਕੇ ਭਾਬੀ ਜੀ।
ਲਓ ਜੀ। ਖਾਓ ਹਾਂ ਮਜ਼ੇ ਦੇ ਨਾਲ, ਨਾਲ ਦਹੀਂ ਵੀ ਚਾਹੀਦਾ।
ਦੇ ਦਿਓ ਜੀ।
ਲਓ ਜੀ, ਦੂਜੀ ਵੀ ਤਿਆਰ ਹੋ ਗਈ।
ਵਾਹ ਜੀ ਵਾਹ। ਬਹੁਤ ਹੀ ਸਵਾਦ।
ਆ ਲਓ ਜੀ।
ਦੋ ਤੇ ਹੁਣੇ ਨਹੀਂ ਖਾਧੀ ਜਾਣੀ। ਆ ਲਓ ਦਲਜੀਤ ਜੀ, ਤੁਸੀਂ ਖਾਓ। ਸਵਾਦ ਜੀ। ਟਰਾਈ ਕਰਿਓ ਤੁਸੀਂ।
ਓਕੇ ਜੀ।
ਬਹੁਤ ਸਵਾਦ।